ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਸਾਡੇ ਚੈਨਲ Sandeep Short News Kurali ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਗੱਲ ਕਰਦੇ ਹਾਂ ਸ਼ਿਵ ਸ਼ਕਤੀ ਸੇਵਾ ਦਲ ਬਾਬਾ ਸੋਤਲ ਨਗਰ ਵੱਲੋਂ ਸ਼੍ਰੀ ਰਾਮ ਜਨਮ ਭੂਮੀ ਦੇ ਵਾਰਸ਼ਿਕ ਉਤਸਵ ਦੀ ਖੁਸ਼ੀ ਦੇ ਵਿੱਚ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਚਲਾਇਆ ਗਿਆ। ਲਾਈਵ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਬਾਬਾ ਸੋਤਲ ਤੋਂ।
ਹਾਂਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਸੋ ਅੱਜ ਸ਼੍ਰੀ ਰਾਮ ਜਨਮ ਭੂਮੀ ਦੇ ਉਤਸਵ ਵਿੱਚ ਜੋ ਬ੍ਰੈਡ ਪਕੌੜਾ ਲੰਗਰ ਲਗਾਇਆ ਗਿਆ, ਇਹ ਕਿਹੜੇ ਪਿੰਡ ਤੋਂ ਲਗਾਇਆ ਗਿਆ ਜੀ?
ਇਹ ਜੀ ਅੱਜ ਸ਼੍ਰੀ ਰਾਮਚੰਦਰ ਜੀ ਦੇ ਆਪਣਾ ਇੱਕ ਪ੍ਰਾਣ ਪ੍ਰਸ- ਪ੍ਰਤਿਸ਼ਠਾ ਨੂੰ ਇੱਕ ਸਾਲ ਹੋ ਗਿਆ। ਇਸ ਕਰਕੇ ਪਿੰਡ ਬਾਬੇ ਦੀ ਸੋਤਲ, ਜ਼ਿਲ੍ਹਾ ਰੋਪੜ, ਤਹਿਸੀਲ ਮੋਰਿੰਡਾ ਵੱਲੋਂ ਚਾਹ ਅਤੇ ਪਕੌੜਿਆਂ ਦਾ ਲੰਗਰ ਲਗਾਇਆ ਗਿਆ ਹੈ ਇਸ ਖੁਸ਼ੀ ਦੇ ਵਿੱਚ, ਤੇ ਇਸੇ ਕਰਕੇ ਆਪਾਂ ਇੱਕ ਸਾਲ ਪੂਰਾ ਹੋ ਗਿਆ ਹੈ, ਇਸ ਦੀ ਵਜ੍ਹਾ ਨਾਲ ਅਸੀਂ ਇਹ ਅੱਜ ਲੰਗਰ ਦਾ ਆਯੋਜਨ ਕੀਤਾ।
ਸੋ ਕਿੰਨੀ ਕੁ ਖੁਸ਼ੀ ਹੈ ਸ਼੍ਰੀ ਰਾਮ ਮੰਦਰ ਜੀ ਦੇ ਜੋ ਇੱਕ ਸਾਲ ਪੂਰੇ ਹੋਏ ਜੀ ਮੰਦਰ ਨੂੰ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ। ਇਸ ਖੁਸ਼ੀ ਨੂੰ ਮੁੱਖ ਰੱਖਦੇ ਹੀ ਅਸੀਂ ਇਹ ਸਾਡਾ ਸ਼ਿਵ ਸ਼ਕਤੀ ਸੇਵਾ ਦਲ ਪਿੰਡ ਸੋਤਲ ਬਾਬਾ ਤੋਂ ਇਹ ਲੰਗਰ ਲੈ ਕੇ ਆਇਆ ਹੈ ਤੇ ਚਾਹ ਅਤੇ ਪਕੌੜਿਆਂ ਦਾ ਲੰਗਰ ਚਲਾ।
ਸੋ ਅੱਜ ਦੇ ਦਿਨ ਸੰਗਤ ਨੂੰ ਕੀ ਉਪਦੇਸ਼ ਦੇਣਾ ਚਾਹੋਗੇ?
ਅਸੀਂ ਸੰਗਤ ਨੂੰ ਇਹੀ ਉਪਦੇਸ਼ ਦੇਣਾ ਹੈ ਵੀ ਵੱਧ ਚੜ੍ਹ ਕੇ ਉਰੇ ਚਾਹ ਤੇ ਪਕੌੜੇ ਛਕੋ, ਲੇਕਿਨ ਟ੍ਰੈਫਿਕ ਦੇ ਵਿੱਚ ਵਾਧਾ ਨਾ ਪਾਓ, ਵਿਘਨ ਨਾ ਪਾਓ, ਟ੍ਰੈਫਿਕ ਨੂੰ ਵੀ ਚੱਲਦੀ ਰਹਿਣ ਦਿਓ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ॐ जटाटविज्वलज्जलं प्रवाहपावितस्थले गले फलं फलं चिताम्बुजं मालिकाकारचण्डताण्डवं नमो शिव शिवं शिव शिवम्।
ਚਲੋ ਜੀ, ਚਲੋ ਚਲੋ ਚਲੋ।